ਜਦੋਂ ਸਾਡੀ ਥਾਣੇ ਗਿੱਦੜਬਾਹਾ ਦੀ ਟੀਮ ਵੱਲੋਂ under the supervision of DSP Gidderbaha ਅਸੀਂ ਪੰਜ ਬੰਦੇ ਨੂੰ ਰਾਉਂਡ ਅਪ ਕੀਤਾ ਹੈ। ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ, 6,60,000 ਡਰੱਗ ਮਨੀ ਬਰਾਮਦ ਹੋਇਆ ਹੈ। ਇਹਨਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ। ਇਹ ਸਮਾਨ ਲਿਆ ਕਰ ਕੌਣੀ ਪਿੰਡ ਦੇ ਵਿੱਚ ਉੱਥੋਂ ਆਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ, ਉਹਦੀ ਅਸੀਂ ਡਿਟੇਲਸ ਕੱਢ ਰਹੇ। ਬਟ ਉਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਿਆਂ, ਇੱਕ ਰਿੰਕੂ ਗੁੱਜਰ ਹੈਗਾ, ਇੱਕ ਧੀਰ ਸਿੰਘ ਹੈਗਾ, ਇੱਕ ਕੁਲਦੀਪ ਸਿੰਘ ਨੇ, ਇੱਕ ਸੁਰਜੀਤ ਸਿੰਘ ਤੇ ਇੱਕ ਰਾਜਿੰਦਰ ਸਿੰਘ। ਇਹ ਰਿਕਵਰੀ ਦੇ ਨਾਲ ਮੈਂ ਸਾਰੇ ਮੁਕਤਸਰ ਦੇ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਜੋ ਹੈਗੇ ਡਰੱਗਸ ਦੇ ਖਿਲਾਫ ਇੱਕ ਬੜੀ ਸਟਰੋਂਗ ਮੁਹਿੰਮ ਚਲਾਉਣ ਲੱਗੇ, ਜੋ ਆਲਰੇਡੀ ਚੱਲੀ ਆ ਰਹੀ ਹੈ। ਉਹਦੇ ਵਿੱਚ ਸਾਡਾ ਯੋਗਦਾਨ ਇਹ ਰਹੇਗਾ ਕਿ ਸਾਡੀ ਕੋਸ਼ਿਸ਼ ਇਹ ਰਹਿਣੀ ਹੈ ਕਿ ਅਸੀਂ ਇੱਕ ਤਾਂ ਡਰੱਗ ਸਮਗਲਰ ਸਾਰੇ ਫੜ ਲਈਏ ਤੇ ਉਸ ਤੋਂ ਇਲਾਵਾ ਜਿੰਨਾ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਹੈਗੀਆਂ, ਉਹ ਵੀ ਸਾਰੀਆਂ ਫਰੀਜ਼ ਕਰਾਉਣਗੇ, ਅਟੈਚ ਕਰਾ ਕੇ ਫੋਰਫੀਟ ਕਰਾਉਣਗੇ ਤੇ ਨਸ਼ਾ ਅਸੀਂ ਜ਼ਿਲ੍ਹੇ ਦੇ ਵਿੱਚ ਵਿਕਣ ਨਹੀਂ ਦੇਣਾ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ? ਕੋਈ ਪਹਿਲਾਂ ਵੀ ਉਹਨਾਂ ਦੇ?
ਦੋ ਹੈਗੇ ਰਾਜਸਥਾਨ ਦੇ ਰਹਿਣ ਵਾਲੇ ਜੀ ਤੇ ਬਾਕੀ ਹੈਗੇ, ਇੱਕ ਹੈਗਾ ਫਕਰਸਰ ਪਿੰਡ ਦਾ ਤੇ ਦੋ ਹੈਗੇ ਕੌਣੀ ਪਿੰਡ ਦੇ।
ਸਰ, ਕੈਚ ਕਿੱਥੋਂ ਹੋਏ ਆ ਇਹ ਇਹਨਾਂ ਦੀ?
ਇਹ ਬੇਸਿਕਲੀ ਤਿੰਨ ਮੁੰਡੇ ਜੋ ਸੀਗੇ, ਇਹ ਮਲੋਟ ਰੋਡ ਤੋਂ ਆ ਰਹੇ ਸੀ, ਚਿੱਟੀ ਗੱਡੀ ਵਿੱਚ ਸੀਗੇ ਤੇ ਇਹਨਾਂ ਦੇ ਕੋਲ ਆਲਮੋਸਟ ਲੱਖ 10,000 ਕੈਸ਼ ਸੀਗਾ ਤੇ ਅਰਾਊਂਡ 50 ਕਿਲੋ ਬੁੱਕੀ ਇਹਨਾਂ ਦੀ ਗੱਡੀ 'ਚ ਸੀਗੀ। ਇਹਨਾਂ ਨੂੰ ਜਦੋਂ ਫੜਿਆ ਗਿਆ, ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਈ। ਪੁੱਛਗਿੱਛ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਅਸੀਂ ਇਸ ਅੱਗੇ ਫਲਾਣਾ ਫਲਾਣਾ ਬੰਦੇ ਨੂੰ ਸਪਲਾਈ ਕਰਨ ਜਾ ਰਹੇ ਸੀ। ਫਿਰ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੂਵ ਕੀਤੀ। ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ ਸੁਰਜੀਤ ਤੇ ਰਾਜਿੰਦਰ ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਬੁੱਕੀ ਸੀਗੀ 50 ਕਿਲੋ, ਇਹਨਾਂ ਦੇ ਕੋਲੋਂ ਮਿਲੀ ਤੇ ਨਾਲ 5,50,000 ਰੁਪਏ ਕੈਸ਼ ਇਹਨਾਂ ਦੇ ਕੋਲੋਂ ਬਰਾਮਦ ਹੋਇਆ।
ਕਿੰਨੇ ਸਮੇਂ ਤੋਂ ਕਰਦੇ ਆ ਰਹੇ ਸੀ? ਕੋਈ ਪਹਿਲਾਂ ਹੀ ਮਾਮਲੇ ਦਰਜ ਨੇ?
ਇਹ ਹਲੇ ਸਾਡਾ ਪਰਚਾ ਹੋਇਆ ਹੈ, ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਜੇਕਰ ਇਹਨਾਂ ਦੇ ਪੁਰਾਣੇ ਪਰਚੇ ਹੋਣਗੇ, ਉਹਨਾਂ ਦੀ ਵੀ ਡਿਟੇਲਸ ਨਿਕਾਲੀ ਜਾਏਗੀ ਤੇ ਉਹਨਾਂ ਦੇ ਵਿੱਚ ਬੇਲਾਂ ਬੂਲਾਂ ਕਿਵੇਂ ਹੋਈਆਂ, ਉਹ ਚੈੱਕ ਕਰਕੇ ਉਹਤੇ ਵੀ ਕਾਰਵਾਈ ਕੀਤੀ ਜਾਏਗੀ।
ਕਾਹਦੇ ਤੇ ਲੈ ਕੇ ਆਉਂਦੇ ਸੀ ਇਹਨੂੰ ਜਿਹੜੀ ਬੁੱਕੀ?
ਇਹ ਗੱਡੀਆਂ ਤੇ ਲੈ ਕੇ ਆਂਦੀ ਸੀ ਜੀ। ਰਾਜਸਥਾਨ ਤੋਂ ਇੱਥੋਂ ਸਪਲਾਈ ਹੁੰਦੀ ਸੀ, ਵਰਨਾ ਗੱਡੀ ਸੀਗੀ।
ਸਰ, ਜਿਹੜੇ ਪੈਸੇ ਪਏ ਆ, ਇਹ ਕਿੰਨੀ ਅਮਾਉਂਟ ਹੈ ਤੇ ਕਿਸ ਤਰ੍ਹਾਂ ਪਹੁੰਚੀ?
ਇਹ ਹੈਗੀ 5 ਲੱਖ, ਹਾਂ, 5.5 ਲੱਖ ਇੱਕ ਤੇ 1,10,000 ਇੱਕ ਹੈਗੀ। ਟੋਟਲ 6,60,000 ਰੁਪਏ ਕੈਸ਼ ਹੈਗੇ ਤੇ ਇਹ ਇਹਨਾਂ ਨੇ ਇਕੱਠੇ ਕੀਤੇ ਸੀ ਅੱਗੇ ਬੁੱਕੀ ਨੂੰ ਸਪਲਾਈ ਕਰਕੇ।
ਕਿੰਨੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਇਹ ਛੋਟੀ ਉਮਰ ਦੇ ਹੈਗੇ ਜੀ?
ਕਿੰਨੇ ਬੰਦੇ?
ਨਹੀਂ ਜੀ, ਛੋਟੀ ਉਮਰ ਦੇ ਨਹੀਂ, ਇੱਕ 27 ਸਾਲ ਦਾ, ਇੱਕ 31 ਸਾਲ ਦਾ ਹੈ, ਇੱਕ 30 ਤੇ ਇੱਕ 50 ਸਾਲ ਦਾ ਹੈਗਾ।
ਗ੍ਰਿਫਤਾਰੀ ਕਿੰਨੇ ਦੀ ਹੋ ਚੁੱਕੀ ਹੈ?
ਪੰਜ ਬੰਦੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਬਾਕੀ ਸਾਡਾ ਜੋ ਹੈਗੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦੀ ਰਿਮਾਂਡ ਲਿੱਤੀ ਗਈ ਹੈ ਤੇ ਉਸ ਤੋਂ ਬਾਅਦ ਜੋ ਹੈਗਾ ਆਗੇ 3 ਦਿਨ ਦੀ ਰਿਮਾਂਡ ਲਿੱਤੀ ਗਈ ਹੈ, ਆਗੇ ਆਗੇ ਕਾਰਵਾਈ ਜੋ ਬਣਦੀ ਉਹ ਕੀਤੀ ਜਾਊਗੀ।
ਸਰ, ਇਹ ਰਾਜਸਥਾਨ ਤੋਂ ਕਿੱਥੋਂ ਲਿਆ ਕੇ ਤੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕਰ ਰਹੇ ਸੀ?
ਇਹ ਹਾਲੇ ਜੋ ਹੈਗੇ ਕੋਟਾ ਤੋਂ ਲੈ ਕਰ ਆ ਰਹੇ ਸੀ, ਆਗੇ ਕਿੱਥੇ ਕਿੱਥੇ ਸਪਲਾਈ ਕਰਦੇ ਹੈ ਇਹ ਅੰਡਰ ਇਨਵੈਸਟੀਗੇਸ਼ਨ ਹੈਗਾ। ਜੋ ਚੀਜ਼ ਕਲੀਅਰ ਹੋਣੀ ਹੈ ਉਹ ਤੋਂ ਲੈ ਕੇ ਆਵਾਂਗੇ।
Okay sir.